ਆਇਆ ਕੀ ਬੁਢਾਪਾ ਚੰਦਰਾ, ਪੁੱਤ ਪਾਣੀ ਦਾ ਗਲਾਸ ਨਾ ਫੜਾਵੇ। ਕਰ ਅਰਦਾਸਾਂ ਮੰਗਿਆ, ਆਖੇ ਬੁੜ੍ਹਾ ਬੁੜ੍ਹੀ ਰੱਬਾ ਮਰ ਜਾਵੇ। ਕਰ ਅਰਦਾਸਾਂ ਮੰਗਿਆ। ਹਾਂ ਪੁੱਤ ਕਿਉਂ ਕਪੁੱਤ ਹੋਵੰਦੇ, ਕਦੇ ਮਾਪੇ ਨਾ ਕਮਾਪੇ ਹੁੰਦੇ ਵੇਖੇ। ਮਾਪਿਆਂ ਤੇ ਹੱਥ ਚੁੱਕਦਾ, ਏਸੇ ਜਨਮ ਚ ਦੇਣੇ ਪੈਣੇ ਲੇਖੇ। ਮਾਪਿਆਂ ਤੇ ਹੱਥ ਚੁੱਕਦਾ। ਹਾਂ ਪੁੱਤਾਂ ਪਿੱਛੇ ਹੱਡ ਗਾਲ ਲਏ, ਸ਼ੌਂਕ ਕੱਲਾ ਕੱਲਾ ਉਹਨਾਂ ਦਾ ਪੁਗਾਇਆ। ਸਾਈਕਲਾਂ ਤੇ ਉਮਰ ਕੱਢੀ, ਘਰ ਕਾਰਾਂ ਜੋਗ ਉਹਨਾਂ ਨੂੰ ਬਣਾਇਆ। ਸਾਈਕਲਾਂ ਤੇ ਉਮਰ ਕੱਢੀ, ਘਰ ਕਾਰਾਂ ਜੋਗ ਉਹਨਾਂ ਨੂੰ ਬਣਾਇਆ। ਸਾਈਕਲਾਂ ਤੇ ਉਮਰ ਕੱਢੀ। ਹਾਂ ਪੁੱਤ ਗੁਰਮੀਤ ਸੁਣ ਲੈ, ਵੱਡੇ ਵੀਰ ਦੇ ਤਾਈਂ ਸਮਝਾਵੀਂ। ਮਾਪਿਆਂ ਦੀ ਸੇਵਾ ਕਰ ਲੈ, ਕਿਤੇ ਕਾਕਿਆ ਨਾ ਫਿਰ ਪਛਤਾਵੀਂ। ਮਾਪਿਆਂ ਦੀ ਸੇਵਾ ਕਰ ਲੈ, ਕਿਤੇ ਕਾਕਿਆ ਨਾ ਫਿਰ ਪਛਤਾਵੀਂ। ਮਾਪਿਆਂ ਦੀ ਸੇਵਾ ਕਰ ਲੈ।